ਹੈਲੋ ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਲਈ ਅੱਜ ਆਪਾਂ ਤੁਹਾਨੂੰ ਲਾ ਕੇ ਦਿਖਾਉਣੀ ਆ ਅੱਜ ਦੁਪੱਟੇ ਤੇ ਲੈਸ ਆ ਤੇ ਦੁਪੱਟੇ ਤੇ ਲੈਸ ਲਾ ਕੇ ਦਿਖਾਉਣੀ ਸਲਵਾਰ ਦੀ ਮੂਰੀ ਆਪਾਂ ਇਸ ਤਰ੍ਹਾਂ ਬਣਾਈ ਆ ਮੂਰੀ ਬਣਾ ਕੇ ਉੱਤੇ ਆਪਾਂ ਲੈਸ ਲਾ ਦਿੱਤੀ ਜਿਵੇਂ ਕਮੀਜ਼ ਤੇ ਲਾਈ ਸੀ ਤੇ ਇਹਦੇ ਨਾਲ ਇਹ ਬਹੁਤ ਸੋਹਣੀ ਜਿਹੀ ਲੁੱਕ ਆਉਂਦੀ ਪਈ ਆ ਦੇਖੋ ਇਸ ਤਰ੍ਹਾਂ ਪੜਾਈ ਦੇ ਨਾਲ ਮਿਲ ਗਈ ਬਹੁਤ ਸੋਹਣਾ ਲੱਗਦੀ ਪਈ ਇਸ ਤਰ੍ਹਾਂ ਇਸ ਤਰ੍ਹਾਂ ਫਸਲਾਵਾ ਤਿਆਰ ਕੀਤੀ ਵੀਜ਼ਾ ਪਤੰਗ ਕਰਾਈ ਦਿੱਤਾ ਸੀ ਇਹ ਹਨ ਜਿਹੜੀਆਂ ਆਪਾਂ ਲੈਸ ਆਉਣੀ ਆ ਲੈਸ ਆਪਾਂ ਤੁਹਾਨੂੰ ਲਾ ਕੇ ਰੱਖਣੀ ਆ ਵਾਲੀ ਆਪਾਂ ਲੈਸ ਆਉਣੀ ਆ ਇਹ ਉੱਪਰ ਧਰ ਕੇ ਲੱਗਣੀ ਆ ਇਸ ਤਰ੍ਹਾਂ ਸਾਰੀ ਆਪਾਂ ਜਿਹੜੀ ਤਿੱਖੇ ਜੇ ਆਪਾਂ ਵਿੱਚਦਮ ਦੇਨੇ ਆ ਵਿੱਚ ਹਨ ਅੰਡਰਗਰਾਉਂਡ ਕਰਦੇ ਆ ਤੇ ਸਿਰਫ ਆ ਵਾਲੇ ਜਿਹੜੇ ਨੇ ਜਿਗਜਾਇ ਦੇ ਆ ਵਾਲੇ ਹਨ ਇਹ ਹੀ ਦਿਸਣਗੇ ਬਾਕੀ ਫਿਰ ਇੰਨੀ ਵਿੱਚ ਆ ਜੀ ਇਹ ਆਪਾਂ ਪੂਰੀ ਦਿਖਾਉਣੀ ਆ ਤੇ ਆਪਾਂ ਤੁਹਾਨੂੰ ਦੱਸ ਦਿਆਂ ਕਿਵੇਂ ਲਾਉਣੀ ਲੋ ਜੇ ਆਪਾਂ ਦੋਨੇ ਜਿਹੜੇ ਪੱਲੇ ਨੇ ਉਹ ਲੇੜ ਲੈਨੇ ਇਹ ਤੁਸੀਂ ਭਾਵੇਂ ਨਾ ਮਿਲੇ ਉਹ ਤਾਂ ਵੀ ਕੋਈ ਚੱਕਰ ਨਹੀਂ ਪਰ ਆਪਾਂ ਲੇੜ ਦਿੱਤੇ ਨੇ ਕਿਉਂਕਿ ਇਸ ਤਰ੍ਹਾਂ ਬੜੀ ਕੁੜੀ ਗਲੇੜ ਦਿੱਤੇ ਨੇ ਕਿਉਂਕਿ ਕਿਸੇ ਦੀ ਆਪਾਂ ਕਿਸੇ ਦੀ ਵੀ ਦੁਪੱਟੇ ਨੂੰ ਲਾਈਏ ਤਾਂ ਹਨਾ ਚਾਹਣੇ ਆ ਵੀ ਚੱਲ ਪੂਰੀ ਸਫਾਈ ਹੋਵੇ ਪਰ ਇਹ ਤਾਂ ਵਿੱਚ ਹੀ ਆ ਜਾਣੇ ਨੇ ਚਾਹੀਦੀ ਤੁਸੀਂ ਨਾ ਮਿਲੇੜੋ ਆਪਾਂ ਬੜੀ ਪੂਰੀ ਗਲੇੜ ਦਿੱਤੇ ਨੇ ਹੁਣ ਤੁਸੀਂ ਆਪਾਂ ਜਿੱਤ ਮਰਜ਼ੀ ਸਟਾਰਟ ਕਰ ਸਕਦੇ ਆ ਜੀ ਇਸ ਤਰ੍ਹਾਂ ਘੋਣਾ ਪਾ ਲੈਣਾ ਇਸ ਤਰ੍ਹਾਂ ਹੀ ਆਪਾਂ ਲਾ ਲੈਣਾ ਆ ਆ ਵਾਲਾ ਕੋਨਾ ਜਿਹੜਾ ਇਹ ਨੂੰ ਆਪ ਇਸ ਤਰ੍ਹਾਂ ਰੱਖ ਲੈਣਾ ਇਧਰਲਾ ਜਿਹੜਾ ਥੋੜਾ ਜਿਹਾ ਇੱਧਰ ਰੱਖ ਲੈਣਾ ਇਹ ਵਿੱਚ ਹੀ ਆ ਜਾਣੀ ਸਾਰੀ ਇਹ ਨੂੰ ਜਦੋਂ ਆਪਾਂ ਚੱਕ ਕੇ ਦੂਜੀ ਸਲਾਈ ਲਾਵਾਂਗੇ ਐਂ ਹੋ ਜਾਣੀ ਤਾਂ ਫਿਰ ਬਹੁਤ ਸੋਹਣੀ ਲੱਗਦੀ ਅੱਗੇ ਜਿਹੜੀ ਕਿਨਾਰੀ ਜੀ ਆ ਉਹ ਆਪਾਂ ਅੱਗੇ ਲਿਓਣੀ ਆ ਇਹ ਨੂੰ ਚੜ੍ਹ ਦੇ ਦਿੱ ਤੁਸੀਂ ਸਿੱਦੇ ਲਾ ਲੋ ਚਾਹੇ ਦੀ ਕੋਹੜਾ ਜਿਹਾ ਤੁਸੀਂ ਸੱਢ ਕੇ ਲਾ ਲੋ ਕਿਉਂਕਿ ਇੱਥੇ ਕੋਨਾ ਵਧੀਆ ਬਣਦੀ ਆ ਫਿਰ ਇਸ ਤਰ੍ਹਾਂ ਪਲਾਣ ਆ ਇਹ ਨਾਲ ਚੜ੍ਹ ਕੇ ਨਾਨਾ ਕੋ ਨਾ ਛੜਕੀਆ ਪਲਾ ਲੈਣੀ ਇਸ ਲਈ ਬੋਰੀ ਆ ਇਧਰੋਂ ਵੀ ਜਿਹੜਾ ਇਹ ਆਪਾਂ ਵਿਚਾਲੇ ਰੱਖਣਾ ਹੈ ਇਧਰੋਂ ਵੀ ਖਾਲੀ ਰੱਖਣਾ ਕਿਉਂਕਿ ਇਹਨੂੰ ਬਰਾਬਰ ਇਹਦੇ ਬਰਾਬਰ ਵੀ ਦੀ ਆਪਾਂ ਚ ਮਿਲ ਜਾਣੀ ਹੈ ਇਸ ਤਰ੍ਹਾਂ ਵਿਚਾਲੇ ਹੀ ਧਰਤੀ ਲੈ ਜਾਣੀ ਇਸ ਤਰ੍ਹਾਂ ਦੀ ਇਸ ਲੈਸ ਦਾ ਬਹੁਤ ਭਾਜੇ ਪੋਟਾ ਨਾ ਇਹ ਇਕ ਟੋਟਾ ਹੈਗਾ ਵਿੱਚ ਤੇ ਇਹਨੂੰ ਆਪਾਂ ਨਹੀਂ ਲਾਉਣਾ ਹੈਗਾ ਹਨਾ ਇਹਨਾਂ ਕ ਟੋਟਾ ਵਿੱਚ ਆ ਗਿਆ ਪਤਨ ਲੱਗਾ ਇਹਨੂੰ ਆਪਾਂ ਕੱਢ ਦਿੰਦੇ ਆ ਵਿੱਚ ਯੋ ਆਪਾਂ ਨੂੰ ਆਹ ਵਿੱਚ ਇੱਕ ਕਹਾ ਗਿਆ ਸੀ ਆਪਾਂ ਪਹਿਲੇ ਕਾਂਕਾ ਜਿਹੜਾ ਦੇਣਾ ਨਾ ਪਾਇਆ ਜੇ ਹੁਣ ਆਪਾਂ ਪੂਰੀ ਡਾਕਟਾ ਨੂੰ ਦਿਖਾਉਣੀ ਬਸ ਆਵਲਿਕ ਨੂੰ ਆ ਜਿਹੜੀ ਹੈ ਕਿਨਾਰੀ ਇੰਨੀ ਇੰਨੀ ਆਪਾਂ ਇੰਜ ਹੋ ਜਾਣੀ ਹੈ ਆਪਣੀ ਬਹੁਤ ਸੋਹਣੀ ਲੱਗਦੀ ਹੈ ਇਸ ਲੈਸ ਦਾ ਵੀ ਕਾਫੀ ਟ੍ਰੈਂਡ ਹੈ ਇਹ ਕਰੋਸ਼ੀਏ ਦੀ ਲੈਸ ਹੈ ਤੇ ਕੋਟੇ ਦਾ ਟਪਕਾ ਹੈ ਇਸ ਸਲਵਾਰ ਨਾਲ ਦਾ ਕਲਰ ਇਹ ਆ ਵਿੱਚ ਕਮੀਜ਼ ਦੇਾ ਕਰੀਮ ਜਿਹਾ ਹੈਗਾ ਇਹ ਲੌਣੀ ਬੜੀ ਹੋਈ ਸੌਖੀ ਐ ਬਸ ਇਹਨਾਂ ਗਫਰੋ ਕੇ ਜਨ ਨੂੰ ਕੋ ਮਾ ਲੈਣਾ ਬਹੁਤ ਸੌਖੀ ਐ ਇਹ ਲੌਣੀ ਥੋੜੀ ਜਿਹੀ ਪੋਲੀ ਜਿਹੀ ਪੁੱਲਾ ਜਿਹਾ ਆਪਾਂ ਮੋੜ ਕੇ ਇੱਧਰ ਲਾ ਲੈਣਾ ਐ ਇਸ ਆਪਾਂ ਕੰਦੀ ਥੋੜੀ ਜਿਹੀ ਵਿੱਚ ਦੇ ਕੇ ਫੇਰ ਸਲਾਈ ਲਾਉਣੀ ਐ ਇਸ ਤਰੀਕੇ ਦੇ ਨਾਲ ਆਪਾਂ ਕੋਲੀ ਫੋਲੀ ਰੱਖਦੇ ਤੁਸੀਂ ਇਹ ਇਹਦਾ ਸਿੱਧਾ ਪੁੱਠਾ ਪਾਸਾ ਵੇਖ ਲਿਓ ਕਿਉਂਕਿ ਥੋੜਾ ਜਿਹਾ ਹੁੰਦਾ ਇਹਦਾ ਪੁੱਠਾ ਸਿੱਧਾ ਪਾਸਾ ਰੋਸ਼ੀ ਵਾਲੀ ਲੈਸ ਨਾਲ ਇਸ ਤਰੀਕੇ ਦੇ ਨਾਲ ਆਪਾਂ ਇੱਕ ਇਹ ਤੇ ਲਾ ਲਈਏ ਤੇ ਹੁਣ ਆਪਾਂ ਇਹਦੇ ਤੇ ਲਾਉਣਾ ਤੇ ਹੁਣ ਮੈਂ ਬੋਲਤੀ ਨਹੀਂ ਕਿਉਂਕਿ ਫਿਰ ਆਪਾਂ ਵੀਡੀਓ ਜਿਹੜੀ ਥੋੜੀ ਤੇਜ਼ ਚਲਾ ਕੇ ਤੇ ਆਪਾਂ ਕਿਨਾਰੇ ਤੇ ਜਾ ਕੇ ਤੁਹਾਨੂੰ ਦਿਖਾਵਾਂਗੇ 何 <noise> ਉਹਦੀ ਇਸ ਕੋਨੇ ਤੇ ਆ ਕੇ ਫੇਰ ਆਪਾਂ ਇੱਥੇ ਰੋਕ ਲੈਣਾ ਇੱਥੇ ਮਸੇਂ ਐਸਟਰਾ ਮੋੜ ਕੇ ਤੇ ਇਹਨੂੰ ਤੇ ਲੀਜੀ ਕਰਕੇ ਆਪਾਂ ਇਧਰੋਂ ਸਲਾਈ ਲਾ ਲੈਣੀ ਇਹਦੀ ਜਿਹੜੀਆਂ ਹਨ ਕਿੰਗਰੀ ਜੀ ਇਹਨੂੰ ਆਪਾਂ ਚੁੰਨੀ ਦੇ ਅੰਦਰਲੇ ਪਾਸੇ ਨੂੰ ਕਰਨਾ ਹੈਗਾ ਇਸ ਤਰ੍ਹਾਂ ਅੰਦਰਲੇ ਪਾਸੇ ਨੂੰ ਕਰਕੇ ਤੁਹਾਨੂੰ ਆਗਾ ਤਨ ਲਈ ਘਣਾ ਨਾ ਕਿ ਵੀ ਕਿਸ ਤਰ੍ਹਾਂ ਨਾਲ ਆ ਰਹੇ ਹੋ ਹਨਾ ਇਹ ਅੰਦਰ ਨੂੰ ਇਸ ਤਰ੍ਹਾਂ ਕਾਹੀ ਕਿ ਤੁਹਾਨੂੰ ਇਹ ਵੈਸੇ ਬੀ ਹਰ ਦਸ ਜਿਹੜੀ ਹੈ ਸੌਖੀ ਬਈ ਇਹ ਬਿਲਕੁਲ ਸੌਖੀ ਹੈ ਤੁਸੀਂ ਲਗਾ ਸਕਦੇ ਹੋ ਆਪ ਵੀ ਕਿੰਨਾ ਕੋਲ ਟਾਈਮ ਨਹੀਂ ਹੈਗਾ ਚਲੋ ਉਹਨਾਂ ਨੂੰ ਤਲਵਾਉਣਾ ਨਹੀਂ ਹੁੰਦਾ ਇਸ ਤਰ੍ਹਾਂ ਸਵਾਈ ਗਾਣਨਾਂ ਦਾ ਇਤਤ ਕਰਨ। ਤੇ ਪੱਟੇ ਦੇ ਕਿਨਾਰੇ ਤੇ ਲਾਉਣੀ ਆ। ਉਹਦੇ ਨਾਲ ਲਾਣ-ਨਾੜ ਫਿਰ ਆਪਾਂ ਨੂੰ ਬਾਰ-ਬਾਰ ਇਹ ਮੋੜਨਾਂ ਨੂੰ ਪੈਂਦਾ। ਮੁੜਿਆ ਹੋਇਆ ਤਾਂ ਆਪਾਂ ਫਿਰ ਇਹਦਾ ਭਾਗਾ ਮੋੜ ਦੋ। ਇਹ ਲੱਗਦਾ ਤੇ ਆਪਾਂ ਪੋਹ ਲੈਣ। ਲੋਟ ਸਾਢੇ 4 ਫੇਰੇ ਲੱਗ ਕੇ ਇਸ ਤਰ੍ਹਾਂ ਤਿਆਰ ਹੈ। ਹਣੀ ਗਰਹੀ ਆਪਾਂ ਲਾ ਦਿੰਨੇ ਆ। ਇੰਨੇ ਮੇਸਟਰ ਕਨਾਰੇ ਕਰਕੇ ਇਹ ਆਪ ਇੱਥੇ ਨਾਲ ਲਾ ਲਾਂਗੇ ਐਸਟਰ ਸਾਰੇ ਦੁਪੱਟੇ ਦੇ ਲਵਾਂਗੀ ਸਾਮਾਨ ਬਿਲਕੁਲ ਤੋ ਫਕਾਟ ਆ ਦੇ ਨਾ ਇਸ ਕਰ ਆਪਾਂ ਅਭੀ ਜੋ ਉਹਦਾ ਇੱਕ ਆਪਾਂ ਕੀ ਕਰਨਾ ਹੈ ਸਿੱਧਾ ਬਸ ਇਸ ਤਰ੍ਹਾਂ ਕਰ ਲੈਣਾ ਇਸ ਤਰ੍ਹਾਂ ਉੱਪਰ ਜਿਹੜੀ ਹੈ ਇਸ ਤਰ੍ਹਾਂ ਆਪਾਂ ਕੋਣ ਬਣਾ ਲੈਣੀ ਹੈ ਪਹਿਲਾਂ ਇਹ ਇਸ ਤਰੀਕੇ ਦੇ ਨਾਲ ਸਾਰੀਆਂ ਕੋਨਾ ਆਪਣੀਆਂ ਇਦਾਂ ਹੀ ਬਣ ਕੇ ਤਿਆਰ ਹੋ ਜਾਣੀਆਂ ਐਸパਸੋਂ ਐਸਟਰਾ ਇਨਫਰਮੇਸ਼ਨ ਆਪਣੀ ਆ ਜਾਣੀ ਇਹ ਵੀ ਆਪਾਂ ਅੰਦਰ ਦੇ ਕੋਨੇ ਪਹਿਲਾਂ ਆਪਾਂ ਕੋਨੇ ਚੋਂ ਕੋਨ ਨੂੰ ਜਿਹੜੀ ਹੈ ਸਟਾਰਟ ਕਰਦੇ ਹਾਂ ਹੁਣ ਆਪਾਂ ਐਸਟਰਾ ਨੂੰ ਸਿੱਧੀ ਪਲਟਾ ਕੇ ਐਸਟਰਾ ਪਲਟਾ ਕੇ ਆਪਾਂ ਇੱਥੇ ਸਾਈਡ ਲਾਈ ਜਾ ਇਸ ਤਰ੍ਹਾਂ ਇਸ ਤਰ੍ਹਾਂ ਫਲਟਾ ਲੈਣ ਜਿਹੜੀ ਆਪਣੀ ਆ ਕੰਨੀ ਐ ਵਿੱਚ ਇਹਨੇ ਇਸ ਤਰ੍ਹਾਂ ਵਿੱਚ ਆ ਜਾਣਾ ਉੱਪਰ ਲਾਉਣ ਨੂੰ ਤਾਂ ਆਪਾਂ ਉੱਪਰ ਵੀ ਦਾਣ ਲੈਂਦੇ ਪਰ ਇਸ ਤਰ੍ਹਾਂ ਕੰਨੀ ਐ ਜਿਹੜੀ ਗੁੰਮ ਹੋ ਜਾਂਦੀ ਹੈ ਤੇ ਕੁਲ ਕੰਨੀ ਜਨਾ ਕੋਈ ਸੈਡ ਵਾਲਾ ਹੋ ਦਿਸਦਾ ਨਹੀਂਗਾ ਤੇ ਇਸ ਤਰ੍ਹਾਂ ਬਹੁਤ ਸੋਹਣਾ ਲੱਗਣੀਆਂ ਹਾਂਜੀ ਲੋ ਜੀ ਦੇਖੋ ਇਹਨਾਂ ਇਸ ਤਰ੍ਹਾਂ ਆਪਣੇ ਕੁੰਨੀ ਬਣ ਕੇ ਪਿਆਰ ਹੁੰਦੇ ਨੇ ਆਪਾਂ ਦੋ ਕੁੰਨੀ ਤਾਂ ਨੂੰ ਬਣਾ ਕੇ ਦਿਖਾਵਾਂਗੇ ਇਸ ਤਰ੍ਹਾਂ ਦੇਖੋ ਇਧਰਲੇ ਪਾਸੇ ਵੀ ਇਸ ਤਰ੍ਹਾਂ ਇਧਰੋਂ ਪਾਸੇ ਇਸ ਤਰ੍ਹਾਂ ਕੋਸ ਨਹੀਂ ਲਾਸ ਲੱਗਿਆ ਦੇਖੋ ਫਿਨਿਸ਼ਿੰਗ ਦਿਨਾਰ ਕੋਈ ਕੰਡੀਆਂ ਨਹੀਂ ਬਾਹਰ ਕੋਈ ਕੁਝ ਨਹੀਂ ਇਹ ਆਪਾਂ ਜੇ ਐਡੇ ਲੱਗੀ ਹੋਵੇ ਦੇਖੋ ਕਿੰਨੀ ਕਿੰਨੀ ਪੜੀ ਲੱਗਦੀ ਆ ਇਸ ਤਰੀਲੇ ਜਿਵੇਂ ਇਸ ਕਰਕੇ ਆਪਾਂ ਜਿਹੜੀ ਕੰਡੀ ਹੈ ਉਹ ਘੋਮਾ ਕਰਦੇ ਨਹੀਂ ਤੇ ਆਹ ਵਾਲਾ ਕੋਈ ਨਾ ਪਤਾ ਲੱਗ ਰਿਹਾ ਫਨੀ ਆਪਾਂ ਦਾ ਸੈਸਤਰਾ ਲਾਉਂਦੇ ਲਾਉਂਦੇ ਇੱਥੇ ਆ ਜਣਾ ਕੋਨੇ ਤੇ ਉਨੇ ਤੇ ਫਿਰ ਆਪਾਂ ਇਹਨੂੰ ਚਟ ਕੇ ਇਸ ਤਰ੍ਹਾਂ ਤੋਂ ਨਾ ਆਪਣੇ ਆਪ ਬਣ ਜਾਣੇ Sånn.

ਇੱਥੇ ਆਪਣੇ ਉਹ ਆ ਕੋਨੇ ਨਹੀਂ ਆਪਣੇ ਕੋਨੇ ਤੇ ਜੋੜ ਮਾਇਆ ਕੋਨੇ ਆਪਣੇ ਚਾਰੇ ਜਿਹੜੇ ਬਣ ਕੇ ਬਹੁਤ ਸਾਰੇ ਤਿਆਰ ਹੋਏ ਨੇ ਜੋੜ ਆਏ ਆਪਣੇ ਥੋੜਾ ਜਿਹਾ ਸੈੱਟ ਕੁਝ ਹੋਰ ਵੀ ਵਿਚਾਲੇ ਇੱਕ ਇੱਕ ਤੇ ਜੋੜ ਚ ਲਿਆ ਸਕਦੇ ਜਿੱਥੇ ਮਰਜ਼ੀ ਇਹਨਾਂ ਨੂੰ ਆਪਣੀ ਕੀਤਾ ਨਾਲ ਜਿਹੜਾ ਪੱਕਾ ਕਰ ਦਿੰਦੇ ਨੇ ਤੁਹਾਡਾ ਪੂ ਜਿਹੜੀ ਲੈਸ ਹੈ ਇਹਨੂੰ ਕਟਿੰਗ ਕਰ ਦੋ ਪਤਾ ਹੀ ਨਹੀਂ ਲੱਗਦਾ ਵੀ ਕਿੱਥੋਂ ਲਾੜੀ ਸਟਾਰਟ ਕੀਤੀ ਸੀ ਤੇ ਕਿੱਥੋਂ ਆਪਾਂ ਜੀਤ ਸਾਨੂੰ ਇਹ ਵੀਡੀਓ ਵਧੀਆ ਲੱਗੀ ਸਾਰੇ ਆਪਣੇ ਪੂਰੇ ਦੁਪੱਟੇ ਤੇ ਲੈਸ ਲੱਗ ਕੇ ਪਿਆਰ ਹੈ ਦੇਖੋ ਸਾਰੇ ਆਪਣੇ ਕੋਨੇ ਬਣ ਗਏ ਆ ਇਹ ਆਵੜਾ ਕੋਨਾ ਬਣ ਗਿਆ ਸੋ ਪੂਰਾ ਚਾਰੇ ਕੋਨੇ ਆਪਾਂ ਤਾਂ ਲੱਖਣੇ ਚਾਰੇ ਕੋਨੇ ਆਪਣੇ ਬਣ ਕੇ ਧਿਆਨ ਸਾਰੇ ਕੋਣ ਨੇ ਬਹੁਤ ਸੋਹਣੇ ਬਣੇ ਨੇ ਦੇਖੋ ਆਪਣੇ ਚਾਰੇ ਕੋਣ ਨੇ ਬਣ ਕੇ ਤਿਆਰ ਨੇ ਇਸ ਦਾ ਇਹ ਪੂਰੇ ਦੁਪट्टे ਤੇ ਲੈਂਸ ਲੱਗ ਕੇ ਤਿਆਰ ਹੈ ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੀ ਸਤਿ ਸ਼੍ਰੀ ਅਕਾਲ ਜੀ